ਗੁਰੂ ਨਗਰੀ ਅੰਮ੍ਰਿਤਸਰ 'ਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਇੱਕ ਸ਼ਖਸ ਦੀ ਲਾਸ਼ ਮਿਲੀ। ਮਾਮਲਾ ਸ਼ਹਿਰ ਦੇ ਪ੍ਰਤਾਪ ਐਵਨਿਊ ਦਾ ਹੈ। ਚਸ਼ਮਦੀਦਾ ਮੁਤਾਬਕ ਲਾਸ਼ ਮਿਲਣ ਵਾਲੀ ਥਾਂ ਤੇ ਇੱਕ ਸ਼ਖਸ ਤੇ ਇੱਕ ਔਰਤ ਖੜੇ ਸੀ। ਲੋਕਾਂ ਦੀ ਆਵਾਜਾਈ ਦੇਖ ਅਚਾਨਕ ਦੋਵੇਂ ਮੌਕੇ ਤੋਂ ਖਿਸਕਣ ਲੱਗੇ। ਲੋਕਾਂ ਨੇ ਕੋਲ ਜਾ ਕੇ ਦੇਖਿਆ ਤਾਂ ਇੱਕ ਸ਼ਖਸ ਦੀ ਲਾਸ਼ ਪਈ ਸੀ ਅਤੇ ਕੋਲ ਸੀ ਇੱਕ ਮੋਟਰਸਾਈਕਲ। ਸਥਾਨਕ ਲੋਕਾਂ ਨੇ ਔਰਤ ਅਤੇ ਉਸ ਦੇ ਨਾਲ ਆਏ ਸ਼ਖਸ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਦੋਵੇਂ ਭੱਜਣ 'ਚ ਕਾਮਯਾਬ ਹੋ ਗਏ। ਪੁਲਿਸ ਨੇ ਲਾਸ਼ ਕਬਜ਼ੇ ਵਿੱਚ ਲੈ ਲਈ ਹੈ। ਮ੍ਰਿਤਕ ਕੌਣ ਹੈ? ਤਲਾਸ਼ੀ ਦੌਰਾਨ ਉਸ ਦੇ ਕੱਪੜਿਆਂ 'ਚੋਂ ਕੋਈ ਸ਼ਨਾਖਤੀ ਕਾਰਡ ਨਹੀਂ ਬਰਾਮਦ ਹੋਇਆ।
ਉਧਰੋਂ ਆ ਰਿਹਾ ਸਾਈਕਲ ਤੇ, ਤੇ ਇੱਥੇ ਲੇਡੀਜ਼ ਤੇ ਜੈਂਟਸ ਖਲੋਤੇ ਸੀ। ਤੋਂ ਮੁੜ ਕੇ ਇੱਧਰੋਂ ਮੈਂ ਲੇਡੀਜ਼ ਜਾਂਦੀ ਵੇਖੀ ਭੱਜ ਕੇ, ਤੇ ਮੁੜ ਕੇ ਉਸ ਤੋਂ ਬਾਅਦ ਮੁੰਡੇ ਨੇ ਵੀ ਮਤਲਬ ਫੋਨ ਤੇ ਗੱਲ ਕਰਦਾ ਕਰਦਾ ਉੱਥੇ ਇਕੱਠੇ ਚੱਲ ਗਏ।
ਮੈਂ ਮੂੰਹ ਤੇ ਹੱਥ ਰੱਖ ਕੇ ਵੇਖਿਆ ਵੀ ਉਦੋਂ ਉਸੇ ਵੇਲੇ ਹੀ ਉਹ ਡੈੱਡ ਸੀ। ਓਨਾ ਚਿਰ ਨੂੰ ਇੱਕ ਸ਼੍ਰੋਮਣੀ ਕਮੇਟੀ ਮੈਂਬਰ ਆ ਰਿਹਾ ਸੀ, ਆਪਣਾ ਮੁਲਾਜ਼ਮ, ਉਹ ਕਹਿ ਰਹੇ ਸੀ ਵੀ ਮਤਲਬ ਯਾਨੀ ਕਿ ਉਹ ਜਨਾਨੀ ਤੇ ਬੰਦਾ, ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਕਿ ਉਹ ਜਨਾਨੀ ਤੇ ਬੰਦਾ ਇਹਨਾਂ ਨੂੰ ਝਗੜ ਕੇ ਗਏ ਆ ਤੇ ਉਹ ਜਾ ਰਹੇ ਆ ਪੈਦਲ। ਤੇ ਮੈਂ ਉਹਨਾਂ ਨੂੰ ਪਿੱਛੇ ਜਾਣ ਵਾਸਤੇ ਕਿਹਾ ਵੀ ਤੁਸੀਂ ਜਾਓ, ਉਹਨਾਂ ਨੂੰ ਫੜੋ ਜਾ ਕੇ, ਮੈਂ ਇਹਨੂੰ ਦੇਖਾਂ ਵੀ ਇਹ ਡੈੱਡ ਹੋ ਗਿਆ ਜਾਂ ਜਿੰਦਾ ਤੇ ਇਹਨੂੰ ਹਸਪੀਟਲ ਪਹੁੰਚਾਇਆ ਜਾਵੇ। ਤੇ ਇਹਨੇ ਨੂੰ ਉਹ ਮਗਰ ਗਏ ਨੇ, ਉਹਨਾਂ ਨੇ ਫੜ ਵੀ ਲਿਆ ਬੰਦੇ ਨੂੰ, ਪਰ ਉਹ ਜਾ ਕੇ ਧਵਨ ਮਤਲਬ ਯਾਨੀ ਕਿ ਦੇ ਲਾਗੇ ਜਾ ਕੇ ਉਹਨਾਂ ਨੇ ਉਹ ਫੜ ਵੀ ਲਿਆ ਬੰਦੇ ਨੂੰ, ਪਰ ਉਹ ਬੰਦਾ ਛਡਾਣ ਵਿੱਚ ਕਾਮਯਾਬ ਹੋ ਗਿਆ ਤੇ ਉਹ ਭੱਜ ਗਿਆ ਉਹਨਾਂ ਕੋਲੋਂ।
ਵੈਰੀਫਾਈ ਕਰ ਰਹੇ ਹਾਂ ਕਿ ਬੰਦਾ ਕੌਣ ਹੈ। ਇੱਕ ਬਾਈਕ ਮਿਲਿਆ ਕੋਲ ਤੇ ਉਹਦੇ ਹੋਰ ਕੋਈ ਆਇਡੈਂਟੀਫਿਕੇਸ਼ਨ ਨਹੀਂ ਜੇਬ ਚੋਂ ਮਿਲੀ। ਇਹ ਵੈਰੀਫਾਈ ਕਰ ਰਹੇ ਹਾਂ ਤੇ ਕਿਵੇਂ ਇੱਥੇ ਡੈੱਡ ਹੋਇਆ, dead body ਲਿਆ ਕੇ ਇੱਥੇ ਰੱਖੀ ਗਈ।